ਹੈਲੋ ਦੋਸਤੋ, ਫਿਲਮ ਮੇਕਰ ਅਨੁਭਵ ਸਿਨਹਾ ਦੀ ਨਵੀਂ ਵੈਬ ਸੀਰੀਜ਼ IC 814 ਦਾ ਕੰਧਾਰ ਹਾਈਜੈਕ ਸਟੋਰੀ, ਜਿਸ ਦਾ ਪ੍ਰੀਮੀਅਰ 29 ਅਗਸਤ ਨੂੰ Netflix ਤੇ ਹੋਇਆ ਸੀ, ਉਸ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਘਮਾਸਾਨ ਛਿੜ ਚੁੱਕਿਆ ਹੈ। ਦਸੰਬਰ 1999 ਵਿੱਚ ਇੰਡੀਅਨ ਏਅਰਲਾਈਨਸ ਦੀ ਫਲਾਈਟ IC 814 ਦੇ ਹਾਈਜੈਕ ਤੇ ਆਧਾਰਿਤ ਇਸ ਵੈਬ ਸੀਰੀਜ਼ ਦੀ ਸੋਸ਼ਲ ਮੀਡੀਆ ਤੇ ਹੁਣ ਬੈਨ ਦੀ ਮੰਗ ਉੱਠ ਰਹੀ ਹੈ, ਕਿਉਂਕਿ ਇਸ ਵਿੱਚ ਹਾਈਜੈਕਰਸ ਦੇ ਨਾਮ ਬਦਲ ਕੇ ਹਿੰਦੂ ਨਾਮ ਰੱਖ ਦਿੱਤੇ ਗਏ ਨੇ। ਜੀ ਹਾਂ, ਇਹੀ ਦਾਅਵਾ ਹੋ ਰਿਹਾ ਹੈ। ਦਰਅਸਲ Netflix ਤੇ IC 814 ਦੀ ਕੰਧਾਰ ਹਾਈਜੈਕਰਸ ਵਿੱਚ ਇੰਡੀਅਨ ਏਅਰਲਾਈਨਸ ਦੇ ਜਹਾਜ਼ IC 814 ਦੀ ਹਾਈਜੈਕਿੰਗ ਦੀ ਕਹਾਣੀ ਦਿਖਾਈ ਗਈ ਹੈ। ਇਹ ਹਾਈਜੈਕਿੰਗ 24 ਦਸੰਬਰ 1999 ਨੂੰ ਹੋਈ ਸੀ। ਨੇਪਾਲ ਦੇ ਕਾਠਮੰਡੂ ਦੇ ਤ੍ਰਿਭੁਵਨ ਇੰਟਰਨੈਸ਼ਨਲ ਹਵਾਈ ਅੱਡੇ ਤੋਂ ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ ਹਵਾਈ ਅੱਡੇ ਦੇ ਲਈ ਉਡਾਨ ਭਰਨ ਵਾਲੀ ਇੰਡੀਅਨ ਏਅਰਲਾਈਨਸ ਦੀ ਫਲਾਈਟ ਨੂੰ ਪੰਜ ਅੱਤਵਾਦੀਆਂ ਵੱਲੋਂ ਹਾਈਜੈਕ ਕਰ ਲਿਆ ਗਿਆ ਸੀ। ਜਹਾਜ਼ ਦੇ ਹਾਈਜੈਕ ਹੋਣ ਤੋਂ ਬਾਅਦ ਉਸ ਨੂੰ ਕਈ ਜਗ੍ਹਾ ਤੇ ਉਤਰਨ ਲਈ ਮਜਬੂਰ ਹੋਣਾ ਪਿਆ। ਫਾਈਨਲੀ ਜਹਾਜ਼ ਅਫਗਾਨਿਸਤਾਨ ਦੇ ਕੰਧਾਰ ਵਿੱਚ ਜਾ ਕੇ ਰੁਕਿਆ, ਜੋ ਕਿ ਤਾਲਿਬਾਨ ਦੇ ਕਬਜ਼ੇ ਵਿੱਚ ਸੀ। ਤਾਂ ਸੀਰੀਜ਼ ਵਿੱਚ ਹਾਈਜੈਕਰਸ ਨੂੰ ਚੀਫ, ਡਾਕਟਰ, ਬਰਗਰ, ਭੋਲਾ ਤੇ ਸ਼ੰਕਰ ਦੇ ਨਾਮ ਨਾਲ ਬੁਲਾਇਆ ਗਿਆ ਹੈ। ਤਾਂ ਸੋਸ਼ਲ ਮੀਡੀਆ ਤੇ ਕਈ ਲੋਕਾਂ ਨੇ ਭੋਲਾ ਅਤੇ ਸ਼ੰਕਰ ਦੇ ਨਾਮਾਂ ਨੂੰ ਲੈ ਕੇ ਗੁੱਸਾ ਜ਼ਾਹਰ ਕੀਤਾ। ਲੋਕਾਂ ਨੇ ਇਲਜ਼ਾਮ ਲਗਾਇਆ ਕਿ ਫਿਲਮ ਮੇਕਰਸ ਨੇ ਜਾਣਬੁੱਝ ਕੇ ਹਾਈਜੈਕਰਸ ਦਾ ਨਾਮ ਹਿੰਦੂਆਂ ਦੇ ਨਾਵਾਂ ਤੇ ਰੱਖਿਆ, ਜਦੋਂ ਕਿ ਉਹ ਮੁਸਲਿਮ ਸੀ। ਤਾਂ ਸੋਸ਼ਲ ਮੀਡੀਆ ਤੇ ਕੁਝ ਲੋਕਾਂ ਨੇ ਅਨੁਭਵ ਸਿਨਹਾ ਦੇ ਤੱਥਾਂ ਦੇ ਨਾਲ ਛੇੜਛਾੜ, ਕਹਾਣੀ ਨਾਲ ਛੇੜਛਾੜ ਤੇ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕਰਨ ਦਾ ਇਲਜ਼ਾਮ ਲਗਾ ਦਿੱਤਾ। ਹੁਣ ਦੋਸਤੋ, ਅਸਲੀ ਗੱਲ ਤੁਹਾਨੂੰ ਅਸੀਂ ਦੱਸਦੇ ਹਾਂ। 6 ਜਨਵਰੀ ਸਨ 2000 ਨੂੰ ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ ਜਾਰੀ ਇੱਕ ਬਿਆਨ ਦੇ ਅਨੁਸਾਰ ਹਾਈਜੈਕਰਾਂ ਦੇ ਅਸਲੀ ਨਾਮ ਸੀ ਇਬਰਾਹਿਮ ਅਥਰ, ਅਖਤਰ ਸੈਯਦ, ਸਨੀ ਅਹਿਮਦ ਕਾਜ਼ੀ, ਜ਼ਹੂਰ ਇਬਰਾਹਿਮ ਤੇ ਸ਼ਾਕਿਰ। ਤਾਂ ਵਿਦੇਸ਼ ਮਿਨਿਸਟਰੀ ਨੇ ਦੱਸਿਆ ਕਿ ਹਾਈਜੈਕਰਾਂ ਨੇ ਸਵਾਰ ਯਾਤਰੀਆਂ ਦੇ ਸਾਹਮਣੇ ਵਰਤਣ ਦੇ ਲਈ ਆਪਣੇ ਕੋਡ ਨੇਮ ਰੱਖੇ ਹੋਏ ਸੀ, ਜੋ ਕਿ ਸੀ ਚੀਫ, ਡਾਕਟਰ, ਬਰਗਰ, ਭੋਲਾ ਤੇ ਸ਼ੰਕਰ। ਇਹ ਉਹ ਨਾਮ ਸੀ ਜਿਸ ਦਾ ਹਾਈਜੈਕਰ ਇੱਕ ਦੂਸਰੇ ਨੂੰ ਬੁਲਾਉਣ ਲਈ ਇਸਤੇਮਾਲ ਕਰਦੇ। ਤਾਂ ਇਹ ਕਹਿਣਾ ਹੈ ਕਿ ਮੇਕਰਸ ਨੇ ਨਾਮ ਬਦਲ ਦਿੱਤਾ, ਇਹ ਵੀ ਠੀਕ ਨਹੀਂ। ਘਟਨਾ ਦੇ ਦੌਰਾਨ ਦੋ ਹਾਈਜੈਕਰਾਂ ਦੇ ਕੋਡ ਨੇਮ ਜੋ ਸੀ ਉਹਨਾਂ ਵੱਲੋਂ ਯੂਜ਼ ਕੀਤੇ ਗਏ ਸੀ। ਤਾਂ Netflix series ਪੱਤਰਕਾਰ ਸ਼੍ਰਿੰਜਾਏ ਚੌਧਰੀ ਤੇ ਦੇਵੀ ਸ਼ਰਨ ਵੱਲੋਂ ਲਿਖੀ ਗਈ ਕਿਤਾਬ ਫਲਾਈਟ ਇਨਟੂ ਫੀਅਰ ਦੀ ਕੈਪਟਨ ਸਟੋਰੀ ਤੇ ਆਧਾਰਿਤ ਹੈ ਤੇ ਇਸ ਸੀਰੀਜ਼ ਵਿੱਚ ਵਿਜੇ ਵਰਮਾ, ਨਸੀਰੁਦੀਨ ਸ਼ਾਹ, ਪੰਕਜ ਕਪੂਰ, ਮਨੋਜ ਪਾਵਾ, ਅਰਵਿੰਦ ਸਵਾਮੀ, ਅਨੁਪਮ ਤ੍ਰਿਪਾਠੀ, ਦੀਆ ਮਿਰਜ਼ਾ, ਪੱਤਰਲੇਖਾ, ਅਮ੍ਰਿਤਾ ਪੁਰੀ, ਦਿਵਿਆਂਦੂ ਭੱਟਾਚਾਰੀਆ ਖਾਸ ਕਿਰਦਾਰ ਨਿਭਾ ਰਹੇ ਨੇ। ਤਾਂ ਕਾਠਮਾਂਡੂ ਤੋਂ ਨਵੀਂ ਦਿੱਲੀ ਜਾ ਰਹੀ ਇੰਡੀਅਨ ਏਅਰਲਾਈਨਸ ਦੀ ਫਲਾਈਟ ਨੂੰ 24 ਦਸੰਬਰ 1999 ਨੂੰ ਉਡਾਨ ਭਰਨ ਤੋਂ ਕੁਝ ਸਮੇਂ ਬਾਅਦ ਹੀ ਪਾਕਿਸਤਾਨ ਸਥਿਤ ਅੱਤਵਾਦੀ ਗਰੁੱਪ ਹਰਕਤ ਉਲ ਮੁਜਾਹਿਦੀਨ ਦੇ ਪੰਜ ਅੱਤਵਾਦੀਆਂ ਨੇ ਹਾਈਜੈਕ ਕਰ ਲਿਆ ਸੀ ਤੇ ਹਾਈਜੈਕਰਸ ਵੱਲੋਂ ਕਈ ਵਾਰ ਜਹਾਜ਼ ਨੂੰ ਆਪਣਾ ਰਸਤਾ ਬਦਲਣ ਲਈ ਮਜਬੂਰ ਕੀਤਾ ਗਿਆ। ਪਹਿਲਾਂ ਇਸ ਨੂੰ ਅੰਮ੍ਰਿਤਸਰ, ਫਿਰ ਲਾਹੌਰ, ਫਿਰ ਦੁਬਈ, ਫਿਰ ਸੰਯੁਕਤ ਅਰਬ ਅਮੀਰਾਤ ਲਿਜਾਇਆ ਗਿਆ, ਜਿੱਥੇ ਜਹਾਜ਼ ਵਿੱਚ ਪੈਟਰੋਲ ਯਾਨੀ ਫਿਊਲ ਭਰਨ ਦੇ ਬਦਲੇ 27 ਯਾਤਰੀਆਂ ਨੂੰ ਰਿਹਾ ਕੀਤਾ ਗਿਆ, ਜਿਸ ਵਿੱਚ ਇੱਕ ਕਾਫੀ ਜ਼ਿਆਦਾ ਜ਼ਖਮੀ ਵੀ ਸੀ ਤੇ ਜਿਸ ਨੇ ਬਾਅਦ ਵਿੱਚ ਜ਼ਖਮਾਂ ਕਰਕੇ ਦਮ ਤੋੜ ਦਿੱਤਾ। ਅਸਲ ਗੱਲ ਇਹ ਸੀ ਕਿ ਇੱਕ ਪੈਸੇਂਜਰ ਹਾਈਜੈਕਰਸ ਦੇ ਨਾਲ ਜਹਾਜ਼ ਵਿੱਚ ਲੜ ਗਿਆ, ਭਿੜ ਗਿਆ ਸੀ ਤੇ ਅੱਤਵਾਦੀ ਵੱਲੋਂ ਚਾਕੂ ਪੈਸੇਂਜਰ ਦੀ ਗਰਦਨ ਤੇ ਲਗਾ ਦਿੱਤਾ ਗਿਆ, ਜਿਸ ਤੋਂ ਬਾਅਦ ਉਸ ਦੀ ਗਰਦਨ ਦੀ ਨਸ ਕੱਟ ਗਈ ਤੇ ਉਹ ਲਹੂ ਲੁਹਾਨ ਹੋ ਗਿਆ ਤੇ ਫਿਰ ਹਾਈਜੈਕਰਸ ਨੇ ਉਸ ਨੂੰ ਦੁਬਈ ਵਿੱਚ ਉਤਾਰ ਦਿੱਤਾ। ਇਸ ਤੋਂ ਬਾਅਦ ਜਹਾਜ਼ ਕੰਧਾਰ ਅਫਗਾਨਿਸਤਾਨ ਵਿੱਚ ਉਤਰਿਆ ਤੇ ਜੋ ਉਸ ਸਮੇਂ ਤਾਲਿਬਾਨ ਦੇ ਕਬਜ਼ੇ ਵਿੱਚ ਸੀ। ਫਿਰ ਹਾਈਜੈਕਰਸ ਨੇ ਇੰਡੀਅਨ ਜੇਲ੍ਹ ਵਿੱਚ ਬੰਦ 36 ਅੱਤਵਾਦੀਆਂ ਦੀ ਰਿਹਾਈ ਲਈ 200 ਮਿਲੀਅਨ ਅਮਰੀਕਨ ਡਾਲਰ ਨਕਦ ਤੇ ਇੱਕ ਮਰੇ ਹੋਏ ਅੱਤਵਾਦੀ ਦੇ ਰੈਲਿਕਸ ਮੰਗੇ। ਇਸ ਤੋਂ ਬਾਅਦ ਇੰਡੀਅਨ ਗਵਰਨਮੈਂਟ ਤੇ ਤਾਲਿਬਾਨ ਦੇ ਲੋਕਾਂ ਵਿਚਕਾਰ ਕਾਫੀ ਗੱਲਬਾਤ ਹੋਈ। ਕਈ ਦਿਨਾਂ ਤੱਕ ਚੱਲੇ ਇਸ ਮਾਮਲੇ ਵਿੱਚ ਇੰਡੀਅਨ ਗਵਰਨਮੈਂਟ ਨੂੰ ਤਿੰਨ ਹਾਈ ਪ੍ਰੋਫਾਈਲ ਅੱਤਵਾਦੀਆਂ ਨੂੰ ਰਿਹਾ ਕਰਨ ਤੇ ਸਹਿਮਤੀ ਜਤਾਉਣੀ ਪਈ। ਉਸ ਵੇਲੇ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਸੀ ਤੇ ਜਸਵੰਤ ਸਿੰਘ ਵਿਦੇਸ਼ ਮੰਤਰੀ ਸੀ। ਭਾਰਤ ਦੀਆਂ ਤਿੰਨ ਅਲੱਗ-ਅਲੱਗ ਜੇਲ੍ਹਾਂ ਵਿੱਚ ਬੰਦ ਮੌਲਾਨਾ ਮਸੂਦ ਅਜ਼ਹਰ ਅਹਿਮਦ ਜ਼ਰਗਰ ਤੇ ਸ਼ੇਖ ਅਹਿਮਦ ਉਮਰ ਸੈਯਦ ਨੂੰ ਬਾਹਰ ਕੱਢਿਆ ਗਿਆ ਤੇ ਖੁਦ ਵਿਦੇਸ਼ ਮੰਤਰੀ ਜਹਾਜ਼ ਨਾਲ ਉਹਨਾਂ ਤਿੰਨ ਅੱਤਵਾਦੀਆਂ ਨੂੰ ਆਪਣੇ ਨਾਲ ਲੈ ਕੇ ਕੰਧਾਰ ਪਹੁੰਚੇ। ਤਾਂ 31 ਦਸੰਬਰ 1999 ਨੂੰ ਤਿੰਨਾਂ ਦੀ ਪਹਿਚਾਣ ਨੂੰ ਕਨਫਰਮ ਕਰਨ ਤੋਂ ਬਾਅਦ ਜੈਸ਼ ਏ ਮੁਹੰਮਦ ਦੇ ਲੀਡਰ ਮੌਲਾਨਾ ਮਸੂਦ ਅਹਿਮਦ ਉਮਰ ਸੈਯਦ ਨੂੰ ਤਾਲਿਬਾਨ ਦੀ ਮੌਜੂਦਗੀ ਵਿੱਚ ਕੰਧਾਰ ਦੇ ਵਿੱਚ ਹੀ ਰਿਹਾ ਕਰ ਦਿੱਤਾ ਗਿਆ ਤੇ ਹਾਈਜੈਕਰਸ ਨੂੰ ਪਾਕਿਸਤਾਨ ਫਰਾਰ ਹੋਣ ਦੀ ਇਜਾਜ਼ਤ ਦੇ ਦਿੱਤੀ ਗਈ। ਇਸ ਤੋਂ ਅੱਗੇ ਕੀ ਹੋਇਆ, ਉਹ ਤੁਸੀਂ ਵੈਬ ਸੀਰੀਜ਼ ਦੇ ਵਿੱਚ ਦੇਖ ਸਕਦੇ ਹੋ ਕਿ ਉਹਨਾਂ ਨੇ ਕੀ ਦਿਖਾਇਆ ਹੈ। ਸੋ ਦੋਸਤੋ, ਕਿੱਦਾਂ ਲੱਗਿਆ ਤੁਹਾਨੂੰ IC 814 ਦੀ ਅਸਲ ਕਹਾਣੀ ਦਾ ਰਾਜ਼? ਔਰ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ, ਕਿਉਂਕਿ ਅਗਰ ਇਹ ਵੈਬ ਸੀਰੀਜ਼ ਰਿਲੀਜ਼ ਹੋ ਚੁੱਕੀ ਹੈ ਤਾਂ ਇਸ ਵਿੱਚ ਜੋ ਤੁਹਾਨੂੰ ਦਿਖਾਇਆ ਜਾਵੇਗਾ, ਉਸ ਤੋਂ ਤੁਹਾਨੂੰ ਕਾਫੀ ਅੰਦਾਜ਼ਾ ਲੱਗ ਜਾਵੇਗਾ ਕਿ ਅਸੀਂ ਤੁਹਾਨੂੰ ਕਿੰਨੇ ਸਹੀ ਫੈਕਟ ਦੱਸੇ ਨੇ। ਤਾਂ ਅਗਲੀ ਵੀਡੀਓ ਵਿੱਚ ਮੁਲਾਕਾਤ ਹੋਵੇਗੀ, ਉਦੋਂ ਤੱਕ ਲਈ ਦੇਖਦੇ ਰਹੋ Arash Entertainment. ਸਤਿ ਸ਼੍ਰੀ ਅਕਾਲ।